ਭਾਜੀ ਮੈਨੂੰ ਪਤਾ ਸਾਡੇ ਕੋਲ 50 ਰੁਪਏ ਦੀ ਕੁੜਤੀ ਵੀ ਆ, 150 ਦਾ ਪਲਾਜੋ ਸੂਟ ਵੀ ਆ, 200 ਦਾ ਸੂਟ ਵੀ ਆ, 400 ਦਾ ਸੂਟ ਵੀ ਆ। ਬਾਈ ਜੀ ਰੱਖੜੀ ਦਾ ਤਿਉਹਾਰ ਆ ਗਿਆ, ਉੱਤੋਂ ਵਿਆਹਾਂ ਸ਼ਾਦੀਆਂ ਦਿਨ ਆ ਗਏ, ਉਹ ਭੈਣਾਂ ਭਰਜਾਈਆਂ ਨੇ ਸੋਹਣੇ ਸੋਹਣੇ ਸੂਟ ਲੈਣੇ ਆ, ਰੈਡੀਮੇਡ ਵੀ ਲੈਣੇ ਆ, ਅਨਸਟਿਚ ਵੀ ਲੈਣੇ ਆ, ਉਹ ਵਧੀਆ ਕੁਆਲਿਟੀ ਵੀ ਹੈ ਕਿ 100 200 ਲੈ ਕੇ ਬੈਠੇ ਹੋ ਤੁਸੀਂ।
ਉਹ ਦੇਖੋ ਕੁਆਲਟੀਆਂ ਪਿਓਰ ਕਰੇਪ ਦੇ ਵਿੱਚ, ਜਿਹੜਾ ਬਾਜ਼ਾਰਾਂ ਦੇ ਸੂਟ 15-1500 ਸੂਟ ਦਿੰਦੇ ਨੇ, ਐਦਾਂ ਦੀ ਡਿਜ਼ਾਈਨਿੰਗ ਕਿਸੇ ਨੇ ਨਹੀਂ ਦੇਣੀ। ਅਸੀਂ ਚੈਲੰਜ ਕਰਦੇ ਆ, 650 ਰੁਪਏ ਸੂਟ ਦੇ, 650 ਰੁਪਏ ਦਾ।
ਭਾਜੀ ਕੈਮਰਾ ਚੱਲਦਾ, ਝੂਠ ਨਾ ਬੋਲੋ, ਦੁਨੀਆ ਦੂਰੋਂ ਦੂਰੋਂ ਆਉਣੀ ਆ।
ਭਾਜੀ ਸੂਟ ਹੈਗਾ 1500 ਦਾ, ਬਟ ਅਸੀਂ ਦੇਣਾ ਤੁਹਾਨੂੰ 650 ਰੁਪਏ ਦੇ। ਰੇਟ ਲਿਖ ਕੇ ਲਾਤੇ, ਲਿਖ ਕੇ।
ਆ ਵੀ ਦੇਖੋ ਬਹੁਤ ਸੋਹਣਾ ਸੂਟ, ਕਿੰਨਾ ਸੋਹਣਾ ਰੰਗ ਉੱਤੇ ਡਿਜ਼ਾਈਨ। ਬਾਈ ਜੀ ਰੇਟ ਦੱਸੋ, ਅੱਜ ਮੈਂ ਰੇਟ ਹੀ ਪੁੱਛ ਕੇ ਜਾਣਾ, ਮੈਂ ਕੁਆਲਿਟੀ ਵੀ ਚੈੱਕ ਕਰਕੇ ਜਾਣੀ ਤੇ ਦੇਖਣਾ ਬਾਜ਼ਾਰ ਨਾਲੋਂ ਫਰਕ ਕਿੰਨਾ। ਆ ਵੀ ਸੂਟ 1700 1800 ਤੋਂ ਘੱਟ ਨਹੀਂ ਬਾਜ਼ਾਰ 'ਚ ਮਿਲਦਾ। ਤੁਹਾਡਾ ਰੇਟ ਕੀ ਹੈਗਾ?
ਸਾਡਾ ਰੇਟ ਤੁਹਾਨੂੰ ਦਵਾਂਗੇ 650। ਮਾਰਕੀਟ ਦੇ ਵਿੱਚ ਰੇਟ ਪਤਾ ਕਰ ਲਓ 2000, 2200, ਅਸੀਂ ਸਾਨੂੰ ਸੂਟ ਦੋਗੇ 850 ਦੀ ਰੇਂਜ।
ਵਿਆਹਾਂ ਸ਼ਾਦੀਆਂ ਵਾਲਾ ਕੱਪੜਾ ਤੁਸੀਂ ਲੈਣਾ, ਦਾਜ ਵਰੀ ਦਾ ਕੱਪੜਾ ਤੁਸੀਂ ਲੈਣਾ, ਸਾਡੇ ਕੋਲ ਆ ਜਾਓ। ਚੈਲੰਜ ਕਰਦੇ ਆ, ਜਿਹੜਾ 50,000 ਰੁਪਏ ਦਾ ਕੱਪੜਾ ਬਾਜ਼ਾਰ 'ਚ ਲੈਣਾ, ਸਾਡੇ ਕੋਲੋਂ ਤੁਹਾਨੂੰ 20,000 ਰੁਪਏ 'ਚ ਮਿਲ ਜਾਣਾ। ਚਾਹੇ ਕੋਕਾ ਕਾਲਾ ਸੂਟ ਲੈ ਲਓ, ਉਹ ਚਾਹੇ ਬਲੈਕ ਸੂਟ ਲੈ ਲਓ, ਬਲੈਕ ਸੂਟ ਦੇ ਨਾਲ ਡਿਜ਼ਾਈਨਰ ਦੁਪੱਟਾ ਵੀ ਲੈ ਲਓ, ਰੇਟ ਵੀ ਇਹਦਾ ਮਿੱਟੀ ਦੇ ਭਾਅ ਕਰਤਾ। ਇਹ ਕੋਈ 3500 ਦਾ ਨਹੀਂ, ਇਹ ਕੋਈ 2000 ਦਾ ਨਹੀਂ, ਉਹ 12-1200 ਚ ਕਰਤੇ, 12-1200 ਚ। ਇਹ ਵੀ ਚੈਲੰਜ ਕਰਦਾ, ਉਹ ਕਿਸੇ ਦੁਕਾਨਦਾਰ ਕੋਲ ਇਦਾਂ ਦੀਆਂ ਵੈਰਾਈਟੀਆਂ ਨਹੀਂ ਮਿਲਣੀਆਂ ਜੋ Matu Shree Dastar Qadian ਤੇ। ਕੋਈ ਕਹਿੰਦਾ ਜੀ 20,000 ਦਾ, ਕੋਈ ਕਹਿੰਦਾ 25,000 ਦਾ, ਉਹ ਲੱਗਾ ਦਾਅ ਲਾਉਂਦੇ ਆ। ਸਾਡੇ ਕੋਲ ਆ ਜਾਓ, ਕੌਡੀਆਂ ਦੇ ਭਾਅ ਦਵਾਂਗੇ। ਆਹ ਦੇਖੋ ਰੈੱਡ ਸੂਟ ਦੇ ਵਿੱਚ ਤਾਂ ਸ਼ਗੂਫੇ ਆ, ਸ਼ਗੂਫੇ ਸਾਡੇ ਕੋਲ। ਉਹ ਸਾਡੇ ਕੋਲ 1 2 4 ਸੂਟ ਨਹੀਂ ਹੈਗੇ। ਹੋਰ ਕਿਤੇ ਜਾਂਦੇ ਹੋ ਤਾਂ ਦੁਕਾਨਦਾਰ ਕਹਿੰਦਾ ਜੀ ਸੂਟ ਸਾਡੇ ਕੋਲ 10 12,000 ਤੋਂ ਸ਼ੁਰੂ ਹੁੰਦਾ, ਸਾਡੇ ਕੋਲ ਆ ਜਾਓ 4-5,000 ਤੋਂ ਸੂਟ ਸ਼ੁਰੂ ਕਰ ਦਿੰਦੇ ਆ। ਆਹ ਦੇਖੋ ਸਿਲਕ ਦੇ, ਕਰੇਬ ਦੇ ਤੁਸੀਂ ਲੈਣੇ ਆ, ਔਰਗੰਜ਼ਾ ਲੈਣਾ, ਹਰ ਇੱਕ ਤਰ੍ਹਾਂ ਦਾ ਕੱਪੜਾ ਕੌਡੀਆਂ ਦੇ ਭਾਅ ਕਰਤਾ। ਦੁਪੱਟਾ ਦੇਖੋ ਕਿੰਨਾ ਸੋਹਣਾ, ਐਨ ਕਟਰੀਨਾ ਕਪੂਰ ਵਾਲਾ, ਕਰੀਨਾ ਕਪੂਰ ਵਾਲਾ, ਟਵਿੰਕਲ ਖੰਨਾ ਵਾਲਾ ਸੂਟ ਤੁਹਾਨੂੰ ਅਸੀਂ ਦੇ ਰਹੇ ਹਾਂ, ਮਿੱਟੀ ਦੇ ਭਾਅ ਦੇ ਰਹੇ ਹਾਂ। ਭਾਜੀ ਮੈਨੂੰ ਪਤਾ ਸਾਡੇ ਕੋਲ 50 ਰੁਪਏ ਦੀ ਕੁੜਤੀ ਵੀ ਆ, 150 ਦਾ ਪਲਾਜੋ ਸੂਟ ਵੀ ਆ, 200 ਦਾ ਸੂਟ ਵੀ ਆ, 400 ਦਾ ਸੂਟ ਵੀ ਆ। ਬਾਈ ਜੀ ਰੱਖੜੀ ਦਾ ਤਿਉਹਾਰ ਆ ਗਿਆ, ਉੱਤੋਂ ਵਿਆਹਾਂ ਸ਼ਾਦੀਆਂ ਦਿਨ ਆ ਗਏ, ਉਹ ਭੈਣਾਂ ਭਰਜਾਈਆਂ ਨੇ ਸੋਹਣੇ ਸੋਹਣੇ ਸੂਟ ਲੈਣੇ ਆ, ਰੈਡੀਮੇਡ ਵੀ ਲੈਣੇ ਆ, ਅਨਸਟਿਚ ਵੀ ਲੈਣੇ ਆ, ਉਹ ਵਧੀਆ ਕੁਆਲਿਟੀ ਵੀ ਹੈ ਕਿ 100 200 ਲੈ ਕੇ ਬੈਠੇ ਹੋ ਤੁਸੀਂ।
ਉਹ ਭਾਜੀ 100 200 ਨਹੀਂ, ਇਹਦੇ ਵਿੱਚ ਦੇਖੋ ਤੁਸੀਂ, ਤੁਹਾਨੂੰ ਆ ਤੁਹਾਡਾ ਮਨ ਖੁਸ਼ ਹੋ। ਦੇਖੋ ਕੁਆਲਟੀਆਂ ਪਿਓਰ ਕਰੇਪ ਦੇ ਵਿੱਚ, ਜਿਹੜਾ ਬਾਜ਼ਾਰਾਂ ਦੇ ਸੂਟ 15-1500 ਸੂਟ ਦਿੰਦੇ ਨੇ, ਐਦਾਂ ਦੀ ਡਿਜ਼ਾਈਨਿੰਗ ਕਿਸੇ ਨੇ ਨਹੀਂ ਦੇਣੀ। ਅਸੀਂ ਚੈਲੰਜ ਕਰਦੇ ਆ, 650 ਰੁਪਏ ਸੂਟ ਦੇ, 650 ਰੁਪਏ ਦਾ।
ਭਾਜੀ ਕੈਮਰਾ ਚੱਲਦਾ, ਝੂਠ ਨਾ ਬੋਲੋ, ਦੁਨੀਆ ਦੂਰੋਂ ਦੂਰੋਂ ਆਉਣੀ ਆ। ਹਰ ਦੁਕਾਨ ਤੇ ਡੰਮੀ ਤੇ ਲਾ ਕੇ 1500 1600 ਦਾ ਸੂਟ ਆ, ਤੁਸੀਂ 650 ਕਹਿੰਦੇ ਹੋ। ਝੂਠ ਨਾ ਬੋਲੋ, ਸੱਚ ਦੱਸੋ, ਸੱਚ ਸੂਟ ਹੈ ਕਿੰਨੇ ਦਾ?
ਭਾਜੀ ਸੂਟ ਹੈਗਾ 1500 ਦਾ, ਬਟ ਅਸੀਂ ਦੇਣਾ ਤੁਹਾਨੂੰ 650 ਰੁਪਏ ਦੇ। ਰੇਟ ਲਿਖ ਕੇ ਲਾਤੇ, ਲਿਖ ਕੇ।
ਚੈਲੰਜ ਨਾਲ ਦੇਣਾ 650, ਕੱਪੜਾ A1।
ਲਓ ਆਹ ਦੇਖੋ ਵੀ ਸੂਟਾਂ ਦੇ ਪਿੱਛੇ ਹਜ਼ਾਰ ਹਜ਼ਾਰ ਰੁਪਏ ਦਾ ਫਰਕ। ਆਹ ਵੀ ਦੇਖੋ, ਬਹੁਤ ਸੋਹਣਾ ਸੂਟ, ਕਿੰਨਾ ਸੋਹਣਾ ਰੰਗ ਉੱਤੇ ਡਿਜ਼ਾਈਨ। ਬਾਈ ਜੀ ਰੇਟ ਦੱਸੋ, ਅੱਜ ਮੈਂ ਰੇਟ ਹੀ ਪੁੱਛ ਕੇ ਜਾਣਾ, ਮੈਂ ਕੁਆਲਿਟੀ ਵੀ ਚੈੱਕ ਕਰਕੇ ਜਾਣੀ ਤੇ ਦੇਖਣਾ ਬਾਜ਼ਾਰ ਨਾਲੋਂ ਫਰਕ ਕਿੰਨਾ। ਆਹ ਵੀ ਸੂਟ 1700 1800 ਤੋਂ ਘੱਟ ਨਹੀਂ ਬਾਜ਼ਾਰ 'ਚ ਮਿਲਦਾ। ਤੁਹਾਡਾ ਰੇਟ ਕੀ ਹੈਗਾ?
ਸਾਡਾ ਰੇਟ ਤੁਹਾਨੂੰ ਦਵਾਂਗੇ ਜਿਹੜਾ ਬਾਜ਼ਾਰ 'ਚ 1700 1800 ਦਾ ਸੂਟ, ਸਾਡਾ ਰੇਟ ਹੈਗਾ 650, 650। ਲਿਖ ਕੇ ਲਾਤਾ ਵੀਰ ਜੀ, ਲਿਖ ਕੇ।
ਆਹ ਦੇਖੋ ਜੀ, ਤੁਹਾਡੇ ਫਾਇਦੇ ਕਰ ਰਹੇ ਆ, ਤੁਹਾਡੀਆਂ ਅੱਖਾਂ ਖੋਲ ਰਹੇ ਆ, ਤੁਹਾਨੂੰ ਲੁੱਟ ਤੋਂ ਬਚਾ ਰਹੇ ਆ। ਹੁਣ ਹੋਰ ਪਾਸੇ ਜਾਣ ਦੀ ਲੋੜ ਨਹੀਂ, Matu Shree Dastar Qadian ਸ਼ਹਿਰ ਆ ਜਾਓ, ਨੰਬਰ ਸਕਰੀਨ ਤੇ ਆ। ਆਹ ਦੇਖੋ 16 16 17 17 16 ਸੂਟ 650 ਚ ਕਰਤੇ ਆ। ਸਸਤਾ ਕੱਪੜਾ ਲੈ ਕੇ ਆਏ, ਸਸਤਾ ਦੇ ਰਹੇ ਆ। ਰੱਖੜੀ ਤੇ ਹੁਣ ਆਪਣੀਆਂ ਭੈਣਾਂ ਨੂੰ ਵਧੀਆ ਗਿਫਟ ਦੇ ਦਿਓ। ਆਹ ਦੇਖੋ, ਵਧੀਆ ਸੂਟ ਦੇ ਦਿਓ, ਦਾਜਬਰੀ ਵਾਲੇ ਕੱਪੜੇ ਵੀ ਲੈ ਜਾਓ।
ਆ ਵੀ ਦੇਖੋ ਸੂਟ, ਪਿਓਰ ਕਰੇਪ ਦੇ ਉੱਪਰ ਸੂਟ, ਨਾਲ ਦੁਪੱਟਾ ਬਨਾਰਸੀ। ਕੋਈ ਮਾਰਕੀਟ ਦੇ ਵਿੱਚ ਰੇਟ ਪਤਾ ਕਰ ਲਓ 2000 2200, ਅਸੀਂ ਸਾਨੂੰ ਸੂਟ ਦੋਗੇ 850 ਦੀ ਰੇਂਜ, ਬਿਲਕੁਲ ਸਾਡੇ ਜਿਸ ਤਰ੍ਹਾਂ ਮਰਜ਼ੀ ਕੱਪੜਾ ਚੈੱਕ ਕਰੋ, ਤੁਹਾਡਾ ਮਨ ਖੁਸ਼ ਕਰ ਦਿਆਂਗੇ। ਤੇ
ਮੈਨੂੰ ਲੱਗਦਾ ਨਹੀਂ ਤੁਸੀਂ ਚਾਰ ਪੈਸੇ ਕਮਾਉਣੇ ਆ, ਲਟਾਉਣ ਤੇ ਹੀ ਲਾਤਾ ਸਾਰਾ ਕੁਝ।
ਉਹ ਭਾਜੀ ਅਸੀਂ ਵੀ ਕਮਾ ਰਹੇ ਆ, ਪਰ ਇੰਨਾ ਜ਼ਿਆਦਾ ਨਹੀਂ, ਅਸੀਂ 10-10 20-20 ਰੁਪਏ ਦੇ ਮਾਰਜਨ ਦੇ ਉੱਪਰ ਸੂਟ ਦੇ ਰਹੇ ਆ, ਕਿਉਂਕਿ Matu Shree Dastar ਨੇ ਵਧੀਆ ਤੋਂ ਵਧੀਆ ਚੀਜ਼ ਦੇਣੀ ਏ ਤੇ ਵਧੀਆ ਤੋਂ ਵਧੀਆ ਕੰਮ ਰੱਖਣਾ ਹੈ।
ਆਹ ਦੇਖੋ ਜੀ, ਕਿੰਨਾ ਸੋਹਣਾ ਕੰਮ ਗਲੇ ਤੇ, ਮੈਂ ਕਿਹਾ ਅੱਛ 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 ਹੋਈ ਪਈ ਆ, ਉੱਤੋਂ ਰੰਗ ਬੜਾ ਸੋਹਣਾ, ਫਰੰਟ ਦੇਖੋ, ਘੇਰਾ ਦੇਖੋ, ਉਹ ਦੁਪੱਟਾ ਵੀ ਚੈੱਕ ਕਰ ਲਓ। ਕਿਸੇ ਵੀ ਦੁਕਾਨਦਾਰ ਕੋਲ ਜਾ ਕੇ ਪਤਾ ਕਰੋ, 2000 ਤੋਂ ਘੱਟ ਨਹੀਂ ਕਿਸੇ ਨੇ ਕਹਿਣਾ। ਸਾਡੇ ਕੋਲ ਆ ਜਾਓ, ਸਿਰਫ 850 ਰੁਪਏ 'ਚ ਸੂਟ ਲੈ ਜਾਓ। ਹੁਣ ਆਹ ਵੀ ਚੈੱਕ ਕਰ ਲਓ, ਵਿਆਹਾਂ ਸ਼ਾਦੀਆਂ ਵਾਲਾ ਕੱਪੜਾ ਤੁਸੀਂ ਲੈਣਾ, ਦਾਜ ਵਰੀ ਦਾ ਕੱਪੜਾ ਤੁਸੀਂ ਲੈਣਾ, ਸਾਡੇ ਕੋਲ ਆ ਜਾਓ। ਚੈਲੰਜ ਕਰਦੇ ਆ, ਜਿਹੜਾ 50,000 ਰੁਪਏ ਦਾ ਕੱਪੜਾ ਬਾਜ਼ਾਰ 'ਚ ਲੈਣਾ, ਸਾਡੇ ਕੋਲੋਂ ਤੁਹਾਨੂੰ 20,000 ਰੁਪਏ 'ਚ ਮਿਲ ਜਾਣਾ। ਜਿਹੜਾ ਤੁਸੀਂ ਰੱਖੜੀ ਦੇ ਉੱਤੇ ਦੇਣ ਲੈਣ ਲਈ ਕੱਪੜਾ ਲੈਣਾ, ਭੈਣਾਂ ਨੂੰ ਗਿਫਟ ਦੇਣੇ ਆ, ਮਤਲਬ ਤੁਸੀਂ 20,000 ਰੁਪਏ ਦੀ ਸ਼ਾਪਿੰਗ ਕਰਨੀ ਜਿਹੜੀ ਬਾਜ਼ਾਰ 'ਚ ਆ ਕੇ, ਸਾਡੇ ਕੋਲ ਆ ਜਾਓ, 20,000 ਵਾਲਾ ਕੱਪੜਾ ਸਿਰਫ ਰੱਖੜੀ ਦੇ ਤਿਉਹਾਰ ਤੇ 8,000 'ਚ ਦੇ ਦਿਆਂਗੇ। ਇੰਨੇ ਵੱਡੇ ਫਾਇਦੇ। ਜੇ ਆਪਾਂ ਸੂਟਾਂ ਦੀ ਗੱਲ ਕਰ ਲਈਏ, ਸੂਟਾਂ ਦੀ ਡਿਜ਼ਾਈਨਿੰਗ ਦੀ ਗੱਲ ਕਰ ਲਈਏ, ਰੰਗਾਂ ਦੀ ਗੱਲ ਕਰ ਲਈਏ, ਵੈਰਾਈਟੀ ਦੀ ਗੱਲ ਕਰ ਲਈਏ ਔਰ ਰੇਟਾਂ ਦੀ ਗੱਲ ਕਰ ਲਈਏ, ਤਾਂ ਮੈਂ ਕਿਹਾ ਰਿਕਾਰਡ ਤੋੜ ਤੇ ਰਿਕਾਰਡ, ਨਾ ਕੋਈ ਦੁਕਾਨਦਾਰ ਜੰਮਿਆ ਨਾ ਜੰਮਣਾ, ਇਸ ਭਾਅ ਤੇ ਕੱਪੜਾ ਨਹੀਂ ਦੇ ਹੋਣਾ। ਹੁਣ ਤੁਹਾਨੂੰ ਅੰਮ੍ਰਿਤਸਰ ਸਾਹਿਬ ਜਾਣ ਦੀ ਲੋੜ ਨਹੀਂ, ਓਏ ਹੁਣ ਤੁਹਾਨੂੰ ਬਠਿੰਡੇ ਜਾਣ ਦੀ ਲੋੜ ਨਹੀਂ, ਉਹ ਤੁਹਾਨੂੰ ਟਾਂਡਾ, ਦਸੂਹਾ, ਮੁਕੇਰੀਆਂ, ਬਟਾਲਾ ਜਾਣ ਦੀ ਲੋੜ ਨਹੀਂ, ਕਿਉਂਕਿ Qadian ਦੇ ਵਿੱਚ ਵੈਰਾਈਟੀਆਂ ਆ ਗਈਆਂ ਬਥੇਰੀਆਂ। ਚਾਹੇ ਕੋਕਾ ਕਾਲਾ ਸੂਟ ਲੈ ਲਓ, ਉਹ ਚਾਹੇ ਬਲੈਕ ਸੂਟ ਲੈ ਲਓ, ਬਲੈਕ ਸੂਟ ਦੇ ਨਾਲ ਡਿਜ਼ਾਈਨਰ ਦੁਪੱਟਾ ਵੀ ਲੈ ਲਓ, ਰੇਟ ਵੀ ਇਹਦਾ ਮਿੱਟੀ ਦੇ ਭਾਅ ਕਰਤਾ। ਇਹ ਕੋਈ 3500 ਦਾ ਨਹੀਂ, ਇਹ ਕੋਈ 2000 ਦਾ ਨਹੀਂ, ਉਹ 12-1200 ਚ ਕਰਤੇ, 12-1200 ਚ। ਉਹ ਸੰਗੇ ਐਵੇਂ ਨਹੀਂ ਪਾੜਦੇ, ਕਿਸੇ ਗੱਲ ਨੂੰ ਕਹਿ ਰਹੇ ਆ। ਉਹ ਭੈਣੋ ਆ ਜਾਓ, ਦਿਨ ਬਹੁਤ ਥੋੜੇ ਆ, 8-10 ਦਿਨ ਰਹਿ ਗਏ ਰੱਖੜੀ ਦੇ ਵਿੱਚ।
ਜਿੱਥੇ ਤੁਹਾਡੇ ਅਸੀਂ ਫਾਇਦੇ ਕਰਨੇ ਆ। ਇਹਦਾ ਸੂਟ ਦਿਖਾ ਤੇ ਦੇਣ ਲੈਣ ਵਾਲੇ। ਆਹ ਦੇਖੋ, ਉਹ ਨਿਗਾਹ ਮਾਰੋ ਨਿਗਾਹ ਦੁਪੱਟੇ ਦੇ ਸੂਟਾਂ ਤੇ, ਰਾਣੀਆਂ ਮਹਾਰਾਣੀਆਂ ਵਾਲੇ ਸੂਟ ਦਿਖਾ ਰਹੇ ਆ। ਇਹ ਵੀ ਚੈਲੰਜ ਕਰਦਾ, ਉਹ ਕਿਸੇ ਦੁਕਾਨਦਾਰ ਕੋਲ ਇਦਾਂ ਦੀਆਂ ਵੈਰਾਈਟੀਆਂ ਨਹੀਂ ਮਿਲਣੀਆਂ ਜੋ Matu Shree Dastar Qadian ਤੇ। ਆਹ ਦੁਪੱਟੇ ਚੈੱਕ ਕਰ ਲੈ ਤੁਸੀਂ, ਦੇਖੋ ਖੁੱਲੇ ਡੁੱਲੇ ਡਿਜ਼ਾਈਨਰ ਦੁਪੱਟੇ। ਆਹ ਤੁਸੀਂ ਚੈੱਕ ਕਰ ਲਓ ਸੂਟ। ਇਹ ਬਾਜ਼ਾਰ 'ਚ ਕੋਈ ਕਹਿੰਦਾ ਜੀ 35,000 ਦਾ ਸੂਟ, ਕੋਈ ਕਹਿੰਦਾ ਜੀ 20,000 ਦਾ, ਕੋਈ ਕਹਿੰਦਾ 25,000 ਦਾ। ਉਹ ਲੱਗਾ ਦਾਅ ਲਾਉਂਦੇ ਆ। ਸਾਡੇ ਕੋਲ ਆ ਜਾਓ, ਕੌਡੀਆਂ ਦੇ ਭਾਅ ਦਵਾਂਗੇ, ਕੌਡੀਆਂ ਦੇ ਭਾਅ, ਰਾਣੀਆਂ ਮਹਾਰਾਣੀਆਂ ਵਾਲੇ ਸੂਟ ਉਹ ਵੀ। ਚਲੋ ਜੀ, ਵਿਆਹਾਂ ਸ਼ਾਦੀਆਂ ਦੇ ਦਿਨ ਸ਼ੁਰੂ ਹੋ ਗਏ। ਸਭ ਤੋਂ ਪਹਿਲਾਂ ਲੋੜ ਪੈਂਦੀ ਰੈੱਡ ਸੂਟ ਦੀ। ਆਹ ਦੇਖੋ, ਰੈੱਡ ਸੂਟ ਦੇ ਵਿੱਚ ਤਾਂ ਸ਼ਗੂਫੇ ਆ, ਸ਼ਗੂਫੇ ਸਾਡੇ ਕੋਲ। ਉਹ ਸਾਡੇ ਕੋਲ 1 2 4 ਸੂਟ ਨਹੀਂ ਹੈਗੇ। ਹੋਰ ਕਿਤੇ ਜਾਂਦੇ ਹੋ ਤਾਂ ਦੁਕਾਨਦਾਰ ਕਹਿੰਦਾ ਜੀ ਸੂਟ ਸਾਡੇ ਕੋਲ 10 12,000 ਤੋਂ ਸ਼ੁਰੂ ਹੁੰਦਾ, ਸਾਡੇ ਕੋਲ ਆ ਜਾਓ 4-5 ਹਜ਼ਾਰ ਤੋਂ ਸੂਟ ਸ਼ੁਰੂ ਕਰ ਦਿੰਦੇ ਆ। ਰਾਣੀਆਂ ਮਹਾਰਾਣੀਆਂ ਵਾਲਾ ਕੱਪੜਾ। ਜੇ ਤੁਸੀਂ ਇਦਾਂ ਦਾ ਭਾਰੇ ਭਾਰੇ ਸੂਟਾਂ ਦੀ ਦਾਜਬਰੀ ਬਣਾਉਣੀ ਆ, ਜਿਹੜੀ ਬਾਜ਼ਾਰ 'ਚ ਜਾ ਕੇ ਤੁਸੀਂ 2 ਲੱਖ ਰੁਪਏ ਦੀ ਦਾਜਬਰੀ ਬਣਾਉਣੀ ਆ, ਭਾਰੇ ਭਾਰੇ ਸੂਟਾਂ ਦੀ, ਸਾਡੇ ਕੋਲ ਆ ਜਾਓ, 2 ਲੱਖ ਵਾਲੀ ਦਾਜਬਰੀ ਸਿਰਫ 80,000 ਰੁਪਏ 'ਚ ਬਣਾ ਦਿਆਂਗੇ। ਭਾਜੀ, ਰੈੱਡ ਸੂਟ ਵੀ ਤੁਹਾਡੇ ਲਹਿੰਗਿਆਂ ਨਾਲੋਂ ਭਾਰੇ ਭਾਰੇ ਆ।
ਭਾਜੀ, ਰੈੱਡ ਸੂਟ ਦੀ ਡਿਮਾਂਡ ਪੂਰੀ ਏ। ਡਿਮਾਂਡ ਦੇਖੋ, ਡਿਮਾਂਡ ਜਿਸ ਤਰ੍ਹਾਂ ਕਹਿੰਦੇ ਨਾ ਭੈਣਾ, ਜਿਸ ਤਰ੍ਹਾਂ ਦੀਆਂ ਚੀਜ਼ਾਂ ਕਹਿੰਦੀਆਂ ਉਸ ਤਰ੍ਹਾਂ ਦੀਆਂ ਚੀਜ਼ਾਂ। ਲਹਿੰਗੇ ਰੈੱਡ ਸੂਟ ਦੇ ਵਿੱਚ 4000, 3200, 3500, ਕੋਈ ਹੈਵੀ ਰੇਂਜ 5 6, ਜਿਸ ਤਰ੍ਹਾਂ ਬਾਜ਼ਾਰਾਂ ਦੇ ਵਿੱਚ ਮਿਲਦਾ 8 8 9 9 ਹਜ਼ਾਰ, ਅਸੀਂ ਸੂਟ ਰੈੱਡ ਦਵਾਂਗੇ 4000 ਦਾ, ਗਰੰਟੀ ਨਾਲ ਕਹਿ ਦਿੰਦੇ ਆ ਤੁਹਾਨੂੰ। ਡਿਜ਼ਾਈਨਿੰਗ ਦੇਖੋ, ਪੌਂਚੇ ਦੇ ਵਰਕ ਵੇਖੋ, ਹਰ ਤਰ੍ਹਾਂ ਦੀ ਚੀਜ਼ ਦੇਖੋ, ਪੌਂਚੇ ਦੇ ਵਰਕ ਕਿੱਡਾ ਪਿਆਰਾ ਕੀਤਾ ਹੋਇਆ ਰੈੱਡ ਸੂਟ।
ਦੇਖੋ ਜੀ, ਸਾਡੇ ਕੋਲ 4000 ਤੋਂ ਰੈੱਡ ਸੂਟ ਸ਼ੁਰੂ ਹੋ ਜਾਂਦਾ। ਉਦੋਂ ਉੱਪਰ ਲਿਆ ਦੇਖੋ ਪੂਰੀ ਲੁੱਕ, ਰਾਣੀਆਂ ਮਹਾਰਾਣੀ look, royal look, luxury look. ਮੈਂ ਚੈਲੰਜ ਕਰਦਾ, ਐਦਾਂ ਦੇ ਸੂਟ ਆਮ ਦੁਕਾਨਾਂ ਤੇ ਪਏ ਨਹੀਂ ਹੁੰਦੇ, ਕਿਉਂਕਿ ਇਹ ਸੂਟ ਰੱਖਣ ਲਈ ਦਮ ਚਾਹੀਦੇ ਆ। ਇਹ ਸੂਟ ਆਮ ਕਸਟਮਰ ਨਹੀਂ ਲੈ ਸਕਦਾ। ਪਰ ਸਾਡੇ ਕੋਲ ਆਉਣ ਦਾ ਕੀ ਫਾਇਦਾ? ਭਾਵੇਂ 100 ਰੁਪਏ ਦਾ ਸੂਟ ਲੈ ਜਾਓ, 500 ਦਾ ਲੈ ਜਾਓ, 20,000 ਦਾ ਲੈ ਜਾਓ, ਸਾਰੇ ਹੀ ਲੋਕਾਂ ਨੂੰ ਖੁਸ਼ ਕਰਕੇ ਭੇਜੀਦਾ। ਮਤਲਬ ਰੈੱਡ ਸੂਟਾਂ ਦੇ ਅਸੀਂ ਬਾਦਸ਼ਾਹ ਆ, ਕਿੰਗ ਆ। ਅੱਛਾ, ਰੈੱਡ ਸੂਟ ਤੋਂ ਇਲਾਵਾ ਤੁਸੀਂ ਦਾਜਵਰੀ ਲੈਣੀ ਆ, ਕੁੜੀ ਦਾ ਵਿਆਹ ਹੋ ਗਿਆ, ਪਹਿਲੇ ਦਿਨ ਤਾਂ ਰੈੱਡ ਸੂਟ ਪਾ ਲਿਆ, ਫਿਰ ਉਹਨੇ ਆਪਣੇ ਰਿਸ਼ਤੇਦਾਰਾਂ ਦੇ ਵੀ ਜਾਣਾ, ਪੇਕੇ ਪਰਿਵਾਰ ਵੀ ਜਾਣਾ। ਤੁਹਾਨੂੰ ਪਤਾ ਪਹਿਲੇ 8-10 ਦਿਨ ਤਾਂ ਪਹਿਲਾਂ ਰਿਸ਼ਤੇਦਾਰੀਆਂ ਦੀ ਮਿਲਣੀ ਹੁੰਦੀ ਆ। ਉੱਥੇ ਜੇ ਤੁਸੀਂ ਟੌਰ ਬਣਾਉਣੀ ਆ ਕੁੜੀ ਦੀ ਤੇ ਚਾਹੁੰਦੇ ਹੋ ਵੀ ਸਾਡੀ ਧੀ ਦੇ ਨੰਬਰ ਬਣ ਜਾਣ, ਲੱਗੇ ਵੀ ਹਾਂ ਵੀ ਤਕੜੇ ਘਰੋਂ ਕੁੜੀ ਆਈ ਆ, ਤੇ ਏਦਾਂ ਦੇ ਸੂਟ ਲੈ ਜਾਓ। ਆਹ ਦਾਜ ਬਰੀਆਂ ਵਾਲੇ ਭਾਰੇ ਭਾਰੇ ਸੂਟਾਂ ਦੇ ਵਿੱਚ ਤਾਂ ਕਮਾਲ ਕਰਤੀ ਆ। ਇੱਥੇ ਤੁਸੀਂ ਆਉਂਗੇ, ਲੱਖ ਲੱਖ ਰੁਪਈਆ ਬਚਾ ਕੇ ਜਾਉਂਗੇ। ਦਾਜ ਬਰੀ ਜੋ ਲੱਖ ਲੱਖ ਰੁਪਈਆ।
ਇੱਥੇ ਅਸੀਂ ਇਸ ਗੱਲ ਦਾ ਵਾਅਦਾ ਕਰਦੇ ਹਾਂ, ਲੁੱਟਾਂ ਨਹੀਂ ਕਰਨੀਆਂ, ਤੁਹਾਡੇ ਫਾਇਦੇ ਕਰਨੇ ਆ। ਪਹਿਲੀ ਗੱਲ, ਕੱਪੜਾ ਦਵਾਂਗੇ ਨੰਬਰ 1, ਕੱਪੜੇ ਦੀ ਕੁਆਲਿਟੀ ਦਵਾਂਗੇ ਨੰਬਰ 1, ਕਾਪੀ ਨਹੀਂ ਦੇਣੀ, ਤੇ ਰੇਟ ਤੁਹਾਨੂੰ ਅਸੀਂ ਮਿੱਟੀ ਦੇ ਭਾਅ ਦੇਣੇ ਆ ਜੋ ਕਿਸੇ ਨੇ ਦਿੱਤੇ ਨਹੀਂ। ਕੁੜੀਆਂ ਕਹਿੰਦੀਆਂ ਜੀ ਜਿਹੜੀਆਂ ਟ੍ਰੈਂਡਿੰਗ ਦੇ ਵਿੱਚ ਸੂਟ ਚੱਲਦੇ ਆ ਜੀ, ਇੰਸਟਾਗ੍ਰਾਮ ਤੇ ਦੇਖਿਆ ਸੀ ਕਿਸੇ ਐਕਟਰ ਦੇ ਪਾਇਆ, ਮੈਂ ਤਾਂ ਫਿਲਮ ਦੇ ਪਾਇਆ ਦੇਖਿਆ ਸੀ, ਮੈਂ ਤਾਂ ਜੀ ਕਿਸੇ ਦੇ ਵਿਆਹ 'ਚ ਗਈ ਸੀ ਉੱਥੇ ਕੁੜੀ ਦੇ ਪਾਇਆ ਦੇਖਿਆ ਸੀ। ਮਤਲਬ ਕਹਿਣ ਦਾ, ਜਿੱਦਾਂ ਦੀ ਤੁਹਾਡੀ ਚੁਆਇਸ, ਤੁਹਾਡੀ ਚੁਆਇਸ ਮੁਤਾਬਕ ਤੁਹਾਨੂੰ ਅਸੀਂ ਕੱਪੜਾ ਦੇ ਦੇਣਾ। ਸੂਟ, ਸ਼ਰਾਰੇ, ਗਰਾਰੇ, ਲਹਿੰਗੇ, ਗੌਨ, ਡਰੈਸ, ਸਾਰੀਆਂ ਹੀ ਚੀਜ਼ਾਂ ਇੱਕੋ ਹੀ ਛੱਤ ਹੇਠਾਂ ਤੁਹਾਨੂੰ ਅਸੀਂ ਦੇ ਦੇਣੀਆਂ ਹੈਗੀਆਂ।
ਲਓ ਜੀ, 80 ਗ੍ਰਾਮ ਪਿਓਰ ਤੇ ਉੱਪਰ ਡਿਜ਼ਾਈਨਿੰਗ ਦੇਖੋ, ਬੁਟੀਕ ਦੇ ਸਟਾਈਲ, ਫੋਟੋਆਂ ਵਾਲੇ ਪੀਸ, ਦੁਪੱਟੇ ਡਿਜ਼ਾਈਨਰ ਦੇ ਵਿੱਚ ਦੇਖੋ, ਦਾਜ ਵਰੀ ਦੀਆਂ ਸਪੈਸ਼ਲ। ਇਸ ਤੋਂ ਇਲਾਵਾ ਮੇਰੀ ਮਾਤਾ ਕਹੇਗੀ ਭਾਈ ਉਹਨਾਂ ਨੂੰ ਕੁੜੀਆਂ ਨੂੰ ਤਾਂ ਸੂਟ ਦੇਤੇ ਤੂੰ ਭਾਰੇ ਭਾਰੇ, ਜਾਣਾ ਮੈਂ ਵੀ ਵਿਆਹ, ਮੈਨੂੰ ਵੀ ਕੱਢ ਕੋਈ ਭਾਰਾ ਸੂਟ ਦੇ।
ਹਾਂਜੀ,
ਉਹਨਾਂ ਵਾਸਤੇ ਚੀਜ਼ਾਂ ਵੇਖੋ ਕਿੱਡੀਆਂ ਕਿੱਡੀਆਂ ਪਿਆਰੀਆਂ ਚੀਜ਼ਾਂ ਤਿਆਰ ਕੀਤੀਆਂ। ਦੁਪੱਟੇ ਮੇਰੀ ਮਾਂ ਕਹਿੰਦੀ ਹੈ ਵੇਖਣ ਨੂੰ ਲੱਗੇ ਭਾਰਾ ਪਰ ਹੋਵੇ ਲਾਈਟ ਵੇਟ। ਆਹ ਵੇਖੋ ਦੁਪੱਟਾ ਵੇਖਣ ਨੂੰ ਭਾਰਾ ਪਰ ਬਿਲਕੁਲ ਲਾਈਟ ਵੇਟ ਦਾ ਸੂਟ। ਵੇਖੋ ਦਾਜ ਵਰੀ ਦੀਆਂ ਆਈਟਮਾਂ, ਹਰ ਤਰ੍ਹਾਂ ਦੀ ਚੀਜ਼ ਤੁਹਾਨੂੰ ਇੱਕੋ ਹਰ ਛੱਤ ਹੇਠਾਂ ਮਿਲ ਜਾਣੀਆਂ। ਇਸ ਤੋਂ
ਦੇਖੋ ਕੁੜੀ ਦੀ ਟੌਰ ਤਾਂ ਕੱਢਾਂਗੇ ਅਸੀਂ, ਕੁੜੀ ਦੀ ਮਾਂ ਦੀ ਟੌਰ ਵੀ ਕੱਢਾਂਗੇ, ਭੂਆ ਜੀ ਦੀ ਟੌਰ ਵੀ ਕੱਢਾਂਗੇ, ਮਾਸੀ ਜੀ ਦੀ ਵੀ ਕੱਢਾਂਗੇ, ਤਾਈ ਜੀ, ਚਾਚੀ ਜੀ, ਮਤਲਬ ਪੂਰੇ ਪਰਿਵਾਰ ਦੀ ਟੌਰ ਕੱਢਾਂਗੇ। ਤੇ ਮੋਹਰਲੇ ਕੁੜਮਾਚਾਰੀ ਕਹਿਣਗੇ ਬਈ ਵਾਹ, ਆਹ ਤਾਂ ਬਈ ਕੁੜੀ ਰਾਜਿਆਂ ਦੇ ਘਰ ਚੱਲੀ ਸਾਡੀ, ਜਾਂ ਮੁੰਡਾ ਸਾਡਾ ਅਸੀਂ ਰਾਣਿਆਂ ਦੇ ਘਰ ਬਣਾਤਾ। ਕਿਉਂਕਿ ਤੁਹਾਡੀ ਪਹਿਚਾਣ ਕੱਪੜੇ ਤੋਂ ਹੁੰਦੀ ਆ। ਕਹਿੰਦੇ ਖਾਈਏ ਮਨ ਪਾਉਂਦਾ, ਪਹਿਨੀਏ ਜੱਗ ਪਾਉਂਦਾ। ਐਦਾਂ ਦੀਆਂ ਚੀਜ਼ਾਂ ਨਹੀਂ ਮਿਲਣੀਆਂ। ਉਹ ਬੈਂਕ 'ਚ ਪਏ ਨੋਟ ਨਹੀਂ ਕੰਮ ਆਉਣੇ, ਉਹ ਬੈਂਕ 'ਚ ਪਏ ਨੋਟ ਨਹੀਂ ਕਿਸੇ ਨੇ ਦੇਖਣੇ। ਚੀਜ਼ਾਂ ਉਹੀ ਦੇਖਣੀਆਂ ਜੋ ਤੁਹਾਡੇ ਤਨ ਤੇ ਪਾਈਆਂ, ਚੀਜ਼ਾਂ ਉਹੀ ਲੋਕਾਂ ਨੇ ਦੇਖਣੀਆਂ ਜੋ ਤੁਹਾਡਾ ਲਾਈਫ ਸਟਾਈਲ ਹੈਗਾ। ਇਸ ਲਈ ਕਹਿੰਦੇ ਆ ਕੱਪੜਾ ਸਸਤਾ ਦੇਵਾਂਗੇ, ਚੀਜ਼ ਵਧੀਆ ਦੇਵਾਂਗੇ, ਬਾਜ਼ਾਰਾਂ 'ਚ ਜਾਣ ਦੀ ਲੋੜ ਨਹੀਂ, ਲੁੱਟ ਕਰਾਉਣ ਦੀ ਲੋੜ ਨਹੀਂ। ਮਾਝੇ ਦੀ ਧਰਤੀ ਤੇ ਆ ਗਏ ਆ। ਸਾਨੂੰ ਇੱਥੋਂ ਦੇ ਭਾਊ ਸਰਦਾਰ ਕਹਿੰਦੇ ਆ ਵੀ ਪਰਵਾਹ ਕੋਈ ਨਹੀਂ ਸ਼ੇਰਾ, ਸੂਟ ਚੰਗਾ ਹੋਵੇ, ਸਾਡੀ ਘਰ ਵਾਲੀ ਦੇ ਪਸੰਦ ਆ ਜਾਵੇ, ਸਾਡੀ ਧੀ ਦੇ ਪਸੰਦ ਆ ਜਾਵੇ, ਕੱਪੜਾ ਚੰਗਾ ਦੇ ਦੇਈਂ, ਗੀਜੇ ਚੋਂ 50,000 ਲੱਖ 2 ਲੱਖ ਕੱਢ ਕੇ ਰੱਖ ਦਿਆਂਗੇ, ਪਰਵਾਹ ਕੋਈ ਨਹੀਂ। ਪਰ ਅਸੀਂ ਵੀਰਾਂ ਨੂੰ ਸਨਮਾਨ ਸਹਿਤ ਕਹਿ ਦਈਦਾ ਵੀ ਵੀਰੋ ਧੰਨਵਾਦ, ਤੁਸੀਂ ਸਾਡੇ ਤੇ ਵਿਸ਼ਵਾਸ ਕੀਤਾ, ਪਰ ਗੱਲ ਇਹ ਆ ਕੱਪੜਾ ਵੀ ਸਾਨੂੰ ਅਸੀਂ ਚੰਗਾ ਦੇਣਾ ਜੋ ਸਾਡੀਆਂ ਭੈਣਾਂ ਦੇ ਪਾਇਆ ਚੰਗਾ ਲੱਗੇ, ਤੇ ਪੈਸੇ ਅਸੀਂ ਜਾਇਜ਼ ਲੈਣੇ ਆ, ਲੁੱਟ ਨਹੀਂ ਕਰਨੀ। ਆਹ ਦੇਖੋ ਸਿਲਕ ਦੇ, ਕਰੇਬ ਦੇ ਤੁਸੀਂ ਲੈਣੇ ਆ, ਔਰਗੰਜ਼ਾ ਲੈਣਾ, ਹਰ ਇੱਕ ਤਰ੍ਹਾਂ ਦਾ ਕੱਪੜਾ ਕੌਡੀਆਂ ਦੇ ਭਾਅ ਕਰਤਾ। ਦੁਪੱਟਾ ਦੇਖੋ ਕਿੰਨਾ ਸੋਹਣਾ, ਐਨ ਕਟਰੀਨਾ ਕਪੂਰ ਵਾਲਾ, ਕਰੀਨਾ ਕਪੂਰ ਵਾਲਾ, ਟਵਿੰਕਲ ਖੰਨਾ ਵਾਲਾ ਸੂਟ ਤੁਹਾਨੂੰ ਅਸੀਂ ਦੇ ਰਹੇ ਹਾਂ, ਮਿੱਟੀ ਦੇ ਭਾਅ ਦੇ ਰਹੇ ਹਾਂ। ਇਹ 20-20 ਹਜ਼ਾਰ ਦੇ ਸੂਟ, 15-15 ਹਜ਼ਾਰ ਦੇ ਸੂਟ ਬਾਜ਼ਾਰ 'ਚ, ਸਾਡੇ ਕੋਲ ਆ ਜਾਓ ਕੋਈ 4000, 5000, 6000, ਇੰਨੀਆਂ ਕੁ ਰੇਂਜਾਂ ਤੁਹਾਨੂੰ ਅਸੀਂ ਦੇ ਦੇਣੀਆਂ। ਆਹ ਦੇਖੋ ਘੇਰੇ, ਆਹ ਦੇਖੋ ਫਰੰਟ, ਆਹ ਦੇਖੋ ਦੁਪੱਟੇ, ਸਾਰੀਆਂ ਚੀਜ਼ਾਂ ਦੇਖ ਲਓ। ਫਾਇਦੇ ਹੋ ਰਿਹਾ ਬਹੁਤ ਸਾਰੇ। ਆਜੋ ਜਲਦੀ ਜਲਦੀ, ਰੱਖੜੀ ਤੇ ਲਾਤੀ ਆ ਸੇਲ। ਚਾਹੇ ਤੁਸੀਂ ਰੱਖੜੀ ਲਈ ਲੈਣਾ ਕੱਪੜਾ ਦੇਣ ਲੈਣ ਲਈ, ਚਾਹੇ ਤੁਸੀਂ ਵਿਆਹ ਸ਼ਾਦੀ ਲੈਣਾ, ਤੁਹਾਡਾ ਫਾਇਦਾ ਬਹੁਤ ਵੱਡਾ ਹੋਣਾ। Matu Shree Dastar Qadian ਆ, ਨੰਬਰ ਸਕਰੀਨ ਤੇ ਆ। ਕੋਈ ਤੁਸੀਂ ਜਾਣਕਾਰੀ ਲੈਣੀ ਹੈ ਨਾ, ਫੋਨ ਤੁਸੀਂ ਇੱਥੇ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Qadian.